ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਸਾਡੇ ਨਾਲ ਪਿੰਡ ਅਮਰਗੜ੍ਹ ਤੋਂ, ਛੋਟੀਆਂ ਭੰਗਲਾਂ ਤੋਂ ਇਹ ਪਰਿਵਾਰ ਇੱਥੇ ਆਇਆ ਹੋਇਆ ਔਰ ਸੱਚ ਕਹਾਂ ਤਾਂ ਜਿੰਨੀ ਕਿ ਇਹਨਾਂ ਦੀ ਗੱਲ ਮੈਂ ਸੁਣੀ ਹੈ, ਪਿਛਲੇ 3 ਦਿਨ ਤੋਂ ਇਹਨਾਂ ਦੀ ਜ਼ਿੰਦਗੀ ਦੇ ਸ਼ਾਂਤ ਸਮੁੰਦਰ ਵਿੱਚ ਇੱਕ ਤੂਫਾਨ ਆਇਆ ਹੋਇਆ ਹੈ ਔਰ ਇੱਕ ਬੇਲ ਬਿਰਖ ਤੋਂ ਵਿਛੜ ਗਈ ਹੈ, ਜਾਂ ਕਹਾਂ ਇੱਕ ਬਿਰਖ ਹੀ ਵਿਛੜ ਗਿਆ, ਜਿਹਦੇ ਕਰਕੇ ਪੂਰਾ ਟੱਬਰ ਘਬਰਾਇਆ ਹੋਇਆ। ਤੇ ਭੈਣ ਜੀ ਸਾਡੇ ਨਾਲ ਇੱਥੇ ਮੌਜੂਦ ਆ, ਖੜੇ ਨੇ। ਇਹਨਾਂ ਦੇ ਹਸਬੈਂਡ ਪਿਛਲੇ 3 ਦਿਨ ਤੋਂ ਲਾਪਤਾ ਹਨ, ਜਿਹਦੇ ਕਰਕੇ ਬਹੁਤ ਬੇਚੈਨ ਨੇ, ਪਰੇਸ਼ਾਨ ਨੇ, ਦਿੱਕਤ ਬਹੁਤ ਆਈ ਹੋਈ ਹੈ। ਔਰ ਜੇ ਪਿੰਡ ਵਾਲੇ ਦੀ ਗੱਲ ਕਰਾਂ, ਇੱਕ ਐਫਰਟ ਦੀ ਗੱਲ ਕਰ ਰਹੇ ਹਾਂ ਕਿ ਦਿਨ ਦਿਹਾੜੇ ਵੀ ਹੱਥ ਵਿੱਚ ਦੀਵਾ ਲੈ ਕੇ ਘੁੰਮ ਰਹੇ ਆ ਸਾਰੇ ਪਾਸੇ, ਤਾਂ ਜੋ ਕਿਤੇ ਜਿਹੜੇ ਲਾਪਤਾ ਨੇ ਭਾਜੀ ਉਹਨਾਂ ਦਾ ਕੁਝ ਪਤਾ ਲੱਗ ਸਕੇ, ਲੇਕਿਨ ਹਾਲੇ ਤੱਕ ਹਨੇਰਾ ਹੀ ਪੱਲੇ ਪਿਆ, ਕਿਉਂਕਿ ਤੁਸੀਂ ਸਮਝੋ ਕਿ ਕੜਾਕੇ ਦੀ ਬਹੁਤ ਠੰਡ ਹੈ, ਮਨ ਘਬਰਾਉਂਦਾ ਹੈ ਕਿ ਪੈਰਾਂ ਵਿੱਚ ਕੁਝ ਪਾਇਆ ਹੋਵੇਗਾ ਕਿ ਨਹੀਂ ਪਾਇਆ ਹੋਵੇਗਾ। ਮਟੀਰੀਅਲਿਸਟਿਕ ਦੁਨੀਆ ਹੈ, ਕਿਸੇ ਨੇ ਉਹਨੂੰ ਕੁਝ ਖਵਾਇਆ ਹੋਵੇਗਾ ਕਿ ਨਹੀਂ ਖਵਾਇਆ ਹੋਵੇਗਾ। ਤਾਂ ਇਹ ਚਿੰਤਾਵਾਂ ਜਿਹੜੀਆਂ ਹੈ ਪੂਰੇ ਟੱਬਰ ਨੂੰ ਪਰੇਸ਼ਾਨ ਕਰ ਰਹੀਆਂ ਨੇ। ਇਹ ਭੈਣ ਜੀ ਨੇ ਜਿਨ੍ਹਾਂ ਦੇ ਹਸਬੈਂਡ ਆ, ਇਹ ਬੱਚੇ ਆ, ਬਹੁਤ ਪਰੇਸ਼ਾਨ ਆ ਪਿਛਲੇ 3 ਦਿਨ ਤੋਂ, ਪੂਰਾ ਪਿੰਡ ਹੀ ਪਰੇਸ਼ਾਨ ਆ, ਤਾਂ ਜੋ ਉਹਨਾਂ ਦਾ ਕੁਝ ਪਤਾ ਲੱਗ ਸਕੇ, ਕਿਉਂਕਿ ਜਿੰਨਾ ਇਹਨਾਂ ਤੋਂ ਮੈਂ ਸਮਝ ਪਾਇਆ, ਕਹਿ ਰਹੇ ਕਿ ਥੋੜੇ ਮੈਂਟਲੀ ਡਿਸਟਰਬ ਹੋ ਗਏ ਸੀਗੇ ਲਾਸਟ ਦਿਨ ਜਦੋਂ ਘਰੋਂ ਗਏ ਆ। ਭੈਣ ਜੀ, ਕੀ ਨਾਮ ਹੈ ਤੁਹਾਡੇ ਹਸਬੈਂਡ ਦਾ ਜੀ?
ਧਰਮਪਾਲ।
ਹਾਂਜੀ?
ਧਰਮਪਾਲ।
ਧਰਮਪਾਲ।
ਹਾਂਜੀ।
ਕਿੱਦਣ ਤੋਂ ਲਾਪਤਾ ਨੇ ਜੀ?
ਉਹ 3 ਦਿਨ ਤੋਂ।
3 ਦਿਨ ਤੋਂ ਲਾਪਤਾ ਨੇ।
ਹਾਂਜੀ।
ਤੇ ਜਦੋਂ ਘਰੋਂ ਗਏ ਸੀਗੇ, ਰਾਤ ਦਾ ਸਮਾਂ ਸੀ ਕਿ ਦਿਨ ਦਾ ਸਮਾਂ ਸੀ?
ਦਿਨ ਦਾ ਸੀਗਾ।
ਦਿਨ ਦਾ ਸਮਾਂ ਸੀ। ਕੀ ਕਹਿ ਕੇ ਗਏ ਜੀ?
ਹਾਂਜੀ। ਬਸ ਏਦਾਂ ਹੀ ਕਹਿੰਦੇ ਸੀ ਅਸੀਂ ਆਪਣੇ ਘਰ ਨੂੰ ਜਾਣਾ। ਅਸੀਂ ਕਿਹਾ ਵੀ ਸਾਡਾ ਇਹੀ ਘਰ ਆ, ਕਹਿੰਦਾ ਇਹ ਨਹੀਂ ਮੇਰਾ ਘਰ, ਮੈਂ ਆਪਣੇ ਘਰ ਨੂੰ ਜਾਣਾ।
ਅੱਛਾ ਜੀ।
ਅਸੀਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਕਹਿੰਦਾ ਬਸ ਨਹੀਂ, ਮੈਂ ਆਪਣੇ ਘਰ ਨੂੰ ਜਾਣਾ।
ਮਤਲਬ ਥੋੜਾ ਅਜੀਬ ਗੱਲ ਕਰ ਰਹੇ ਸੀਗੇ ਜਿਵੇਂ?
ਹਾਂਜੀ, ਬਸ ਇਹੀ ਗੱਲ ਕਰ ਰਹੇ ਸੀ।
ਕੁਝ ਜਿਵੇਂ ਤੁਹਾਨੂੰ ਲੱਗਦਾ ਕਿ ਮੈਂਟਲੀ ਡਿਸਟਰਬ ਹੋ ਗਏ ਸੀਗੇ, ਕੋਈ ਸਿਹਤ ਦੀ ਪਰੇਸ਼ਾਨੀ ਆ ਗਈ ਸੀ?
ਹਾਂਜੀ, ਉਹਨਾਂ ਨੂੰ ਬਸ ਆਪਣੀ ਗੱਲ 'ਚ ਹੀ ਏਦਾਂ ਆਪਣੀ ਗੱਲ ਕਰਦੇ ਸੀ, ਸਾਡੀ ਗੱਲ ਦਾ ਜਵਾਬ ਨਹੀਂ ਸੀ ਦਿੰਦੇ।
ਅੱਛਾ।
ਹਾਂਜੀ।
ਤੇ ਕੋਈ ਏਦਾਂ ਦੀ ਗੱਲ ਤਾਂ ਲੱਗਦੀ ਕਿਸੇ ਡੇਰੇ ਤੇ ਚਲੇ ਗਏ ਜਾਂ ਕਿਤੇ ਧਾਰਮਿਕ ਜਗ੍ਹਾ ਤੇ ਨਾ ਚਲੇ ਗਏ ਹੁਣ ਮੱਥਾ ਟੇਕਣ?
ਨਹੀਂ ਨਹੀਂ, ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਸੀਗਾ।
ਅੱਛਾ, ਹੋਸ਼ 'ਚ ਨਹੀਂ ਸੀਗੇ ਪੂਰੇ।
ਨਹੀਂ ਨਹੀਂ।
ਔਰ ਇੱਥੇ ਬਲਜਿੰਦਰ ਜੀ ਵੀ ਮੌਜੂਦ ਆ, ਪਿੰਡ ਅਮਰਗੜ੍ਹ ਤੋਂ ਆਏ ਹੋਏ ਆ। ਭਾਜੀ, ਇਹ ਦੱਸਦੇ ਆ ਕਿ ਅਖੀਰਲੇ ਦਿਨ 'ਚ ਕਾਫੀ ਮੈਂਟਲੀ ਸਟ੍ਰੈਸ ਨਜ਼ਰ ਆ ਰਿਹਾ ਸੀ, 2-3 ਦਿਨ ਤੋਂ ਸੁੱਤੇ ਵੀ ਨਹੀਂ ਸੀਗੇ ਉਹ।
ਨਹੀਂ ਜੀ, ਦਿਨ ਰਾਤ ਟਿਕਦੇ ਹੀ ਨਹੀਂ ਸੀ। ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਮੈਂ ਪੈਣਾ ਜਾਂ ਬਹਿਣਾ, ਕੁਛ ਵੀ ਪਤਾ ਨਹੀਂ ਸੀਗਾ।
ਅੱਛਾ, ਤਾਈ ਜੀ ਲੱਗੀ ਜੇ ਬੇਚੈਨੀ?
ਹਾਂਜੀ, ਬਸ ਏਦਾਂ ਸੀ ਵੀ ਮੈਂ ਚਲਾ ਜਾਵਾਂ ਇੱਥੋਂ, ਰਹਿਣਾ ਨਹੀਂ ਇੱਥੇ।
ਘਬਰਾਹਟ ਜੀ ਹੋ ਰਹੀ ਸੀ?
ਬਹੁਤ ਜ਼ਿਆਦਾ ਹੀ ਹੋ ਰਿਹਾ।
ਪਰ ਫਿਰ ਕਿਸੇ ਡਾਕਟਰ ਕੋਲ ਨਹੀਂ ਲੈ ਕੇ ਗਏ ਤੁਸੀਂ?
ਨਹੀਂ ਨਹੀਂ, ਅਸੀਂ ਡਾਕਟਰ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਜਾਂ ਡਾਕਟਰ ਇਲਾਜ ਹੈ ਜਾਂ ਕਿੱਦਾਂ ਆ। ਹਾਂਜੀ।
ਤੇ ਉਹਨਾਂ ਦੇ ਕੋਲ ਕੋਈ ਪੈਸੇ ਸੀਗੇ?
ਕੁਛ ਨਹੀਂ ਸੀਗਾ ਉਹਨਾਂ ਦੇ ਕੋਲ, ਉਹਨਾਂ ਨੂੰ ਮੋਬਾਇਲ ਚੱਕਣ ਦਾ ਵੀ ਪਤਾ ਨਹੀਂ ਸੀਗਾ।
ਮੋਬਾਈਲ ਵੀ ਆਪਣਾ ਨਹੀਂ ਲੈ ਕੇ ਗਏ?
ਉਹ ਵੀ ਕਿਤੇ ਸੱਟ ਗਏ ਸੀ, ਅਸੀਂ ਉਹ ਸਾਨੂੰ ਕਿਸੇ ਨੇ ਚੁੱਕ ਕੇ ਫੜਾਇਆ ਸੀ।
ਤੇ ਕੋਈ ਗਏ ਕਾਹਦੇ ਤੇ ਆ? ਬੱਸੇ ਗਏ ਆ, ਮੋਟਰਸਾਈਕਲ ਤੇ, ਕਾਹਦੇ ਤੇ?
ਨਹੀਂ, ਘਰੋਂ ਸਾਈਕਲ ਤੇ ਨਿਕਲੇ।
ਤਾਂ ਦੇਖੋ, ਘਰੋਂ ਕੋਈ ਪੈਸਾ ਨਹੀਂ ਲੈ ਕੇ ਗਏ, ਮੋਬਾਈਲ ਵੀ ਆਪਣਾ ਘਰ ਛੱਡ ਗਏ, ਔਰ ਕੋਈ ਸਰਦੀਆਂ ਵਾਲੇ ਕੱਪੜੇ ਪਾ ਕੇ ਗਏ ਕਿ?
ਹਾਂਜੀ, ਉੱਪਰ ਰੰਗ ਵਾਲੀ ਆ, ਗੁਲਾਬੀ ਕਲਰ ਦੀ ਆ।
ਕੰਮ ਕੀ ਕਰਦੇ ਸੀਗੇ?
ਉਹ ਪੇਂਟਰ ਦਾ ਕਰਦੇ ਸੀਗੇ।
ਪੇਂਟਰ ਦਾ ਕੰਮ ਕਰਦੇ ਸੀਗੇ। ਤੇ ਫਿਰ ਉਹੀ ਜਿਹੜੇ ਕੱਪੜੇ ਪੇਂਟ ਕਰਨ ਵੇਲੇ ਪਾਉਂਦੇ, ਉਹ ਪਾ ਕੇ ਗਏ ਕਿ ਘਰੋਂ?
ਹਾਂਜੀ। ਹਾਂਜੀ, ਉਹੀ ਪਾਏ ਸੀਗੇ।
ਫਿਰ ਉਹ ਕੱਪੜਿਆਂ ਤੇ ਪੇਂਟ ਵੀ ਲੱਗਾ ਹੋਣਾ?
ਹਾਂਜੀ, ਪੇਂਟ ਲੱਗਿਆ ਐਨ, ਕੱਪੜੇ ਲਿਬੜੇ ਪਏ ਰੰਗ ਦੇ ਨਾਲ, ਪੈਰਾਂ 'ਚ ਚੱਪਲ ਵੀ ਹੈ ਨਹੀਂ।
ਉਹੀ ਜਿਹੜੀ ਗੱਲ ਜਿਵੇਂ ਆਪਾਂ ਪਹਿਲਾਂ ਕਰਦੇ ਸੀਗੇ ਕਿ ਪਰੇਸ਼ਾਨੀ ਇਹੀ ਹੈ, ਕੜਾਕੇ ਦੀ ਠੰਡ ਹੈ, ਔਰ ਜਿਵੇਂ ਭੈਣ ਜੀ ਹੁਣੀ ਦੱਸਦੇ ਆ ਕਿ ਧਰਮਪਾਲ ਭਾਜੀ ਹੁਣੀ ਪੈਰਾਂ ਵਿੱਚ ਚੱਪਲਾਂ ਤੱਕ ਵੀ ਨਹੀਂ ਪਾਈਆਂ, ਘਰੋਂ ਮੋਬਾਈਲ ਵੀ ਨਹੀਂ ਲੈ ਕੇ ਗਏ, ਪੈਸੇ ਵੀ ਨਹੀਂ ਲੈ ਕੇ ਗਏ, ਔਰ ਉਹੀ ਜਿਹੜੇ ਪੇਂਟਰਾਂ ਦੇ ਜਿਹੜੇ ਕੱਪੜੇ ਹੁੰਦੇ ਆ, ਜਿਹੜੇ ਕੱਪੜੇ ਪਾ ਕੇ ਉਹ ਪੇਂਟ ਕਰਦੇ ਆ, ਤਾਂ ਉਹੀ ਲਿਬੜੇ ਤਿਬੜੇ ਕੱਪੜਿਆਂ ਨਾਲ ਘਰੋਂ ਗਏ ਹੋਏ ਆ। ਤਾਂ ਬਹੁਤ ਪਰੇਸ਼ਾਨੀ ਹੈ, ਬੱਚੇ ਆ, ਬੋਲ ਨਹੀਂ ਰਹੇ, ਲੇਕਿਨ ਇਹਨਾਂ ਦੇ ਮਨ ਦੇ ਜੋ ਹਾਲਾਤ ਉਹ ਮੈਂ ਮਹਿਸੂਸ ਕਰ ਸਕਦਾ, ਕਿਉਂਕਿ ਘਰ ਦਾ ਲਾਣੇਦਾਰ ਜਦ ਘਰ ਨਾ ਹੋਵੇ, ਬੱਚੇ ਦਿਲ ਤੇ ਕੀ ਬੀਤਦੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਛੋਟੇ ਛੋਟੇ ਬੱਚੇ ਆ। ਨਾਲ ਦੀ ਨਾਲ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਧਰਮਪਾਲ ਭਾਜੀ ਉਹਨਾਂ ਦੀਆਂ, ਔਰ ਅਸੀਂ PB32 Nawanshahr channel ਵੱਲੋਂ ਤੇ ਪਿੰਡ ਦੇ ਮੋਹਤਬਰ ਜਿਹੜੇ ਇੱਥੇ ਆਏ ਹੋਏ ਆ ਉਹਨਾਂ ਦੇ ਵੱਲੋਂ ਤੁਹਾਨੂੰ ਅਪੀਲ ਕਰਦੇ ਆ, ਬੇਨਤੀ ਕਰਦੇ ਆ, ਜੇਕਰ ਤੁਹਾਨੂੰ ਕਿਤੇ ਵੀ ਧਰਮਪਾਲ ਜੀ ਨਜ਼ਰ ਆਉਂਦੇ, ਜ਼ਰੂਰ ਪਰਿਵਾਰ ਦੀ ਮਦਦ ਕਰੋ, ਕਿਉਂਕਿ ਪਰਿਵਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਨੂੰ ਨਜ਼ਰ ਆ ਰਹੀ ਹੈ। ਭੈਣ ਜੀ ਉਹਨਾਂ ਦਾ ਦਰਦ ਜਿਹੜਾ ਤੁਸੀਂ ਸਮਝ ਪਾ ਰਹੇ ਹੋ, ਕਿਉਂਕਿ ਪਰਿੰਦੇ ਤਾਂ ਸ਼ਾਮ ਨੂੰ ਘਰ ਆ ਜਾਂਦੇ ਆ, ਲੇਕਿਨ ਇਹਨਾਂ ਦਾ ਘਰ ਦਾ ਲਾਣੇਦਾਰ ਜਿਹੜਾ ਘਰ ਨਹੀਂ ਆਇਆ, ਤਾਂ ਕੀ ਦਿਲ ਤੇ ਬੀਤਦੀ ਹੋਵੇਗੀ, ਤੁਸੀਂ ਉਸ ਨੂੰ ਮਹਿਸੂਸ ਕਰ ਸਕਦੇ ਹੋ। ਔਰ ਮੈਂ ਜਿਵੇਂ ਸਟਾਰਟਿੰਗ 'ਚ ਕਿਹਾ ਸੀ ਕਿ ਸ਼ਾਂਤ ਸਮੁੰਦਰ 'ਚ ਤੂਫਾਨ ਆ ਗਿਆ, ਲੇਕਿਨ ਤੁਸੀਂ ਮਸੀਹਾ ਬਣ ਕੇ, ਤੁਸੀਂ ਮਲਾਹ ਬਣ ਕੇ ਜਿਹੜੀ ਬੇੜੀ ਫਸੀ ਹੋਈ ਹੈ ਉਹਨੂੰ ਕਿਨਾਰੇ ਲਾ ਸਕਦੇ ਹੋ। ਤੁਸੀਂ ਕੋਈ ਅਪੀਲ ਕਰਨੀ ਚਾਹੁੰਦੇ ਹੋ ਪਬਲਿਕ ਨੂੰ? ਘਰੋਂ ਗਏ ਆ, ਪਰੇਸ਼ਾਨੀ ਤਾਂ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਦਿਲ ਤਾਂ ਨਹੀਂ ਲੱਗਦਾ ਹੁਣ?
ਨਹੀਂ ਨਹੀਂ।
ਤਾਂ ਤੁਸੀਂ ਬੱਚਿਆਂ ਦੇ ਤੁਸੀਂ ਪੀੜ ਦੇਖੋ, ਉਹ ਬਿਆਨ ਨਹੀਂ ਕਰ ਪਾ ਰਹੇ, ਕਿਉਂਕਿ ਉਹ ਕਿਹੜਾ ਰੈਗੂਲਰ ਕੈਮਰੇ ਅੱਗੇ ਆ ਕੇ ਬੋਲਦੇ ਆ। ਤਾਂ ਇਹਨਾਂ ਦੀ ਤੁਸੀਂ ਪੀੜ ਨੂੰ ਸਮਝੋ, ਉਹ ਬੱਚੀ ਦੀਆਂ ਅੱਖਾਂ ਵਿੱਚ ਜਿਹੜੇ ਹੰਝੂ ਰੁਕੇ ਹੋਏ ਆ ਉਹਨੂੰ ਸਮਝੀਏ। ਉਸ ਜਿਹੜੇ ਇਹਨਾਂ ਦੇ ਮੋਹਤਬਰ ਆਏ ਹੋਏ ਆ ਭਰਾ ਪਿੰਡੋਂ, ਸਾਰੇ ਤਕਲੀਫ 'ਚ ਨੇ। ਪਿਛਲੇ 3 ਦਿਨ ਤੋਂ ਥਾਂ ਥਾਂ ਤੇ, ਤਸਵੀਰ ਨਾਲ ਦੀ ਨਾਲ ਧਰਮਪਾਲ ਉਹਨਾਂ ਦੀ ਚੱਲ ਰਹੀ ਹੈ, 3 ਦਿਨ ਤੋਂ ਥਾਂ ਥਾਂ ਤੇ ਜਾ ਕੇ ਜਿਹੜੇ ਭਟਕ ਰਹੇ ਆ, ਲੱਭ ਰਹੇ ਆ, ਲੇਕਿਨ ਕਿਤੋਂ ਵੀ ਕੋਈ ਆਸਰਾ ਨਹੀਂ ਮਿਲਿਆ। ਸਾਨੂੰ ਉਮੀਦ ਸਿਰਫ ਤੁਹਾਡੇ ਤੋਂ, ਕਿਉਂਕਿ ਤੁਸੀਂ ਸਾਡੀ ਗੌਰਮੈਂਟ ਹੋ, ਤੁਸੀਂ ਸਾਡੀ ਸਰਕਾਰ ਹੋ, ਜਿਹੜੇ ਮਿੰਟ ਮਿੰਟ ਤੇ ਸਾਡੀ ਗੱਲ ਤੇ ਗੌਰ ਕਰਦੇ ਹੋ, ਔਰ ਤੁਸੀਂ ਹਮੇਸ਼ਾ ਹੀ ਚਮਤਕਾਰ ਕੀਤਾ ਹੈ। ਜਦੋਂ ਵੀ ਤੁਹਾਡੀ ਸੱਚੀ ਸੁੱਚੀ ਮਦਦ ਸਾਨੂੰ ਮਿਲੀ ਹੈ, ਚਮਤਕਾਰ ਹੋਇਆ। ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ ਕਿ ਤੁਸੀਂ ਚਮਤਕਾਰ ਕਰਨਾ ਹੈ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਧਰਮਪਾਲ ਜੀ ਜਿੱਥੇ ਵੀ ਹੋਣ, ਜਿੱਥੇ ਕਿਤੇ ਵੀ ਉਹ ਕਿਸੇ ਵੀ ਪਿੰਡ ਹੋਣ, ਸ਼ਹਿਰ ਹੋਣ, ਇਹ ਵੀਡੀਓ ਪਹੁੰਚ ਜਾਵੇ ਉੱਥੇ ਤੇ ਸਾਨੂੰ ਕੋਈ ਕਲੂ ਮਿਲ ਸਕੇ ਜਿਹਦੇ ਨਾਲ ਅਸੀਂ ਧਰਮਪਾਲ ਜੀ ਨੂੰ ਘਰ ਵਾਪਸ ਲੈ ਕੇ ਆ ਸਕੀਏ। ਮੋਬਾਈਲ ਨੰਬਰ ਦੱਸ ਦਿਓ ਭੈਣ ਜੀ।
99683 47621।
99
683 47621।
47621। ਤਾਂ ਤੁਸੀਂ ਇਹਨਾਂ ਨੂੰ ਪਲੀਜ਼ ਕਾਲ ਕਰਨੀ, ਇਹਨਾਂ ਦੀ ਮਦਦ ਕਰਨੀ ਹੈ। ਇੱਕ ਪਰਿਵਾਰ ਹੈ ਜਿਹੜਾ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਔਰ ਇਹਨਾਂ ਦੇ ਘਰ ਦਾ ਬ੍ਰੈਡ ਵਿਨਰ ਮਿਸਿੰਗ ਹੈ, ਉਹਨਾਂ ਦਾ ਘਰ ਪਹੁੰਚਣਾ ਬਹੁਤ ਜ਼ਰੂਰੀ ਹੈ। ਤਸਵੀਰਾਂ ਨਾਲ ਦੀਆਂ ਨਾਲ ਚੱਲ ਰਹੀਆਂ ਔਰ ਜਿਹੜਾ ਵੀ ਕੋਈ ਮਦਦ ਕਰੇਗਾ, ਵੈਸੇ ਸਾਨੂੰ ਪਤਾ ਤੁਸੀਂ ਦਿਲ ਤੋਂ ਬਹੁਤ ਅਮੀਰ ਹੋ, ਪਰ ਫਿਰ ਵੀ ਜਿਹੜਾ ਕੋਈ ਸਾਡੀ ਮਦਦ ਕਰੇਗਾ ਉਹਨੂੰ ਗੁਪਤ ਜਿਹੜਾ ਇਨਾਮ ਜ਼ਰੂਰ ਦਿੱਤਾ ਜਾਵੇਗਾ। ਪਰਿਵਾਰ ਦੀ ਆਪਾਂ ਮਦਦ ਕਰਨੀ ਹੈ, ਇਹੀ ਤੁਹਾਡੇ ਅੱਗੇ ਬੇਨਤੀ ਹੈ। ਬਹੁਤ ਬਹੁਤ ਸ਼ੁਕਰੀਆ।